ਲਾਗੇ ਆ ਕੇ ਬੈਠੋ ਜੀ, ਤੇ ਉਹਨਾਂ ਦੀ ਕੁਸ਼ਤੀਆਂ ਜਿਹੜੀਆਂ ਹੈਗੀਆਂ ਜੀ ਨਾਲ ਦੀ ਨਾਲ ਕਰਵਾਈਆਂ ਜਾਣਗੀਆਂ। ਅਖਾੜੇ ਦੇ ਲਾਗੇ ਆ ਜਾਓ।
ਫਕੀਰਾਂ ਦੀਆਂ। ਬਾਬਾ ਜੀ ਕੀ ਕਹਿੰਦੇ ਹੈ? ਲੱਲਾਂ ਵਾਲੀ ਸਰਕਾਰ ਨੂੰ ਲੱਖਾਂ ਦਾ ਦਾਤਾ ਕਹਿੰਦੇ ਸੀ, ਪਰ ਮੈਂ ਲੱਲਾਂ ਵਾਲੀ ਸਰਕਾਰ ਨੂੰ ਲੱਖਾਂ ਦਾ। ਜਿਨ੍ਹਾਂ ਜਿਨ੍ਹਾਂ ਦਾ ਨਾਮ ਬੋਲੇ ਗਿਆ ਆਪਣਾ ਅਮਨ ਤੇ ਜੋਬਨਪ੍ਰੀਤ। ਮੰਨਾ ਫਲੋਰ ਤੇ ਅਲੀ ਤੇ ਹਰਮਨ।
ਕੁਸ਼ਤੀ ਦੀ ਸ਼ੁਰੂਆਤ ਕਰਵਾਈ ਜਾ ਰਹੀ ਹੈ ਬਾਬਾ ਜੀ ਵੱਲੋਂ। ਦਾਨਿਸ਼ ਫਗਵਾੜਾ ਤੇ ਗੱਗੀ ਸ਼ੇਬਾੜੀ ਹੱਥ ਜੋੜੀ ਕਰੀ ਜਾਏ ਮੇਰਾ ਭਰਾ ਦਾਨਿਸ਼ ਫਗਵਾੜਾ। ਸਾਹਿਲ ਅੰਮ੍ਰਿਤਸਰ, ਰਾਂਝਾ ਸ਼ੇਬਾੜੀ, ਫਗਵਾੜਾ, ਗੱਗੀ ਘਈ ਸ਼ੇਬਾੜੀ। ਬੇਨਤੀ ਇਹੀ ਹੈ ਮੇਰਾ ਵੀਰ, ਜਿੰਨੇ ਵੀ ਨਾਂ ਲਿਖੇ ਗਏ, ਜਿੰਨੇ ਨਾਂ ਬੋਲੇ ਜਾਂਦੇ ਆ ਮੇਰੇ।
Good morning everyone. ਮੈਂ ਡਾਕਟਰ ਪਰਮਿੰਦਰ ਸੂਦ, ਐਸਜੀਆਰ ਹਸਪੀਟਲ ਕੋਟ ਫਤੂਹੀ ਤੋਂ। ਅੱਜ ਸਾਡੀ ਟੀਮ ਪਹੁੰਚੀ ਸੀ ਪਿੰਡ ਈਸਪੁਰ, ਜਿੱਥੇ ਕਿ ਅ, ਛਿੰਝ ਮੇਲਾ ਤੇ ਸੱਭਿਆਚਾਰਕ ਮੇਲਾ ਬਾਬਾ ਗੁੱਗਾ ਜਾਹਰ ਪੀਰ ਦੀ ਜਗ੍ਹਾ ਤੇ ਬੜੇ ਹੀ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਸਾਈਂ ਸੁਰਜੀਤ ਜੀ ਦੇ ਰਹਿਨੁਮਾਈ ਹੇਠ ਇਹ ਸਾਰਾ ਕਾਰੋਮਦਾਰ ਹੋਇਆ। ਦੂਰੋਂ ਨੇੜਿਓਂ ਸੰਗਤਾਂ ਆ ਕੇ ਨਤਮਸਤਕ ਹੋਈਆਂ ਤੇ ਨਾਲ ਦੀ ਨਾਲ ਹੀ ਅ, ਦੂਰੋਂ ਨੇੜਿਓਂ ਮ, ਪਹਿਲਵਾਨ ਆ ਕੇ ਉੱਥੇ ਆਪਣੀਆਂ ਕੁਸ਼ਤੀਆਂ ਦੇ ਜੋ ਜੌਹਰ ਹੈ ਉਹ ਦਿਖਾਏ। ਮੇਰੇ ਵੱਲੋਂ ਤੇ ਐਸਜੀਆਰ ਦੀ ਪੂਰੀ ਟੀਮ ਵੱਲੋਂ ਇਸ ਸ- ਸਾਲਾਨਾ ਜੋੜ ਮੇਲੇ ਦੀਆਂ ਔਰ ਛਿੰਝ ਮੇਲੇ ਦੀਆਂ ਸਾਰੀ ਹੀ ਇਲਾਕਾ ਨਿਵਾਸੀਆਂ ਨੂੰ ਔਰ ਪਿੰਡ ਵਾਸੀਆਂ ਨੂੰ ਇਸ ਪ੍ਰੋਗਰਾਮ ਦੀਆਂ ਸਾਰਿਆਂ ਨੂੰ ਹੀ ਲੱਖ ਲੱਖ ਵਧਾਈਆਂ। Thank you.